ਤਾਂ ਬਿਲਕੁਲ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ, ਕੋਈ ਲੱਡੂ ਵੰਡ ਰਿਹਾ ਪੁਲਿਸ ਦੀ ਕਾਰਵਾਈ ਤੋਂ ਇੰਨੇ ਖੁਸ਼ ਹੋ ਕੇ। ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਇਹ ਪਹਿਲੀ ਵਾਰ ਹੋਇਆ। ਇਸ ਮੌਕੇ ਜਿਹੜੇ ਵੱਡੇ ਉੱਚ ਅਧਿਕਾਰੀ ਹੈ ਜਿਹੜੇ ਪੁਲਿਸ ਦੇ ਮੌਕੇ ਤੇ ਮੌਜੂਦ ਹੈ।
ਜਿਹੜਾ ਇਹਨਾਂ ਦੇ
ਐਸਪੀ ਮੈਡਮ ਅਮਨੀਤ ਕੌਂਡਲ ਦੇ ਨਾਲ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ।
ਇਕੱਲੀ ਖੁਸ਼ੀ ਮਨਾ ਰਹੀ ਹਾਂਜੀ।
ਮੌਕੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਇਸ ਤੋਂ ਪਹਿਲਾਂ ਲੱਡੂ ਵੰਡੇ ਗਏ ਆ, ਲੱਡੂ ਵੰਡ ਕੇ ਤਾਂ ਖੁਦ ਕੀਤਾ ਜਾ ਰਿਹਾ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋ ਰਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਨਾਮ ਮੇਰਾ ਨਾਮ ਰੇਖਾ ਰਾਣੀ ਹੈ ਜੀ।
ਕੀ ਹੈ ਜੀ?
ਹਾਂਜੀ। ਲਓ ਸਰ, ਤੁਸੀਂ ਵੀ ਸਾਰੇ ਤੁਹਾਨੂੰ ਖੁਸ਼ੀ ਨਹੀਂ ਹੈ ਜੀ ਸਾਡੇ?
ਸਾਲਾਂ ਤੋਂ ਰਹਿ ਰਹੇ ਹੋ ਇਸ ਏਰੀਏ 'ਚ?
ਅਸੀਂ 20 ਸਾਲ ਤੋਂ ਰਹਿ ਰਹੇ ਹਾਂ ਜੀ।
ਕਿੰਨਾ ਕੁ ਨਸ਼ਾ ਵਿਕਦਾ ਸੀ?
ਇੱਥੇ ਨਸ਼ਾ ਬਹੁਤ ਵਿਕਦਾ ਜੀ, ਅਸੀਂ ਨਾਮ ਨਹੀਂ ਲੈਣਾ, ਪਲੀਜ਼ ਬੇਨਤੀ ਹੈ। ਮੇਰਾ ਇੱਕੋ ਹੀ ਬੇਟਾ ਜੀ, ਸਾਨੂੰ ਸਾਡੀ ਜਾਨ ਨੂੰ ਖਤਰਾ ਹੋ ਸਕਦਾ।
ਕਿੰਨਾ ਕੁ ਡਰ ਲੱਗਦਾ ਸੀ ਵੀ ਬੇਟਾ ਤੁਹਾਡਾ ਨਾ ਲੱਗ ਜਾਵੇ ਨਸ਼ੇ ਤੇ?
ਬਹੁਤ ਡਰ ਲੱਗਦਾ ਸੀ ਜੀ, ਅਸੀਂ ਅੰਦਰ ਕੈਦ ਕਰਕੇ ਰੱਖਦੇ ਸੀ ਬੱਚਿਆਂ ਨੂੰ, ਪਰ ਜਾਈਏ ਤਾਂ ਜਾਈਏ ਕਿੱਥੇ?
ਪਹਿਲਾਂ ਪੁਲਿਸ ਆਂਦੀ ਸੀ?
ਬਹੁਤ ਆਉਂਦੀ ਸੀ ਜੀ ਪੁਲਿਸ ਆਉਂਦੀ ਸੀ, ਪੁਲਿਸ ਵੇਖ ਕੇ ਭੱਜ ਜਾਂਦੀ ਸੀ। ਪੁਲਿਸ ਨੇ ਪੂਰੀ ਆਪਣੀ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ ਜੀ।
ਅੱਜ ਮੁਖੀ ਆਏ ਨੇਗੇ, ਐਸਐਸਪੀ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਮੁਖੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬਹੁਤ ਪਊਗੀ ਜੀ। ਜਿਹੜਾ ਸਾਡੇ ਮੀਡੀਆ ਹੈਗੀ ਹੈ, ਜਿਹੜਾ ਸਾਡੇ ਵੱਡੇ ਅਫਸਰ ਆਏ ਆ, ਹੁਣ ਐਕਸ਼ਨ ਪੂਰਾ ਹੈ ਜੀ, ਪੂਰਾ ਇਸ ਜਗ੍ਹਾ ਤੇ ਉੱਤੇ ਠੱਲ ਪਊਗੀ।
ਸੀਐਮ ਮਾਨ ਨੇ ਫੈਸਲਾ ਲਿਆ ਸੀ ਵੀ ਇਹ ਲੋਕਾਂ ਦੇ ਉੱਪਰ ਕਾਰਵਾਈ ਕਰਨੀ ਹੈ, ਤਾਂ ਭਗਵੰਤ ਮਾਨ ਸਾਹਿਬ ਦੇ ਫੈਸਲੇ ਨੂੰ ਚੰਗਾ
ਅਸੀਂ ਪੂਰੇ ਖੁਸ਼ ਹਾਂ ਜੀ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਦਿਲ ਤੋਂ ਜੀ, ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਹਾਂਜੀ।
ਕਿਸ ਤਰ੍ਹਾਂ ਦਾ ਸਵਾਗਤ ਕੀਤਾ ਅੱਜ ਤੁਸੀਂ?
ਮੈਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਜੀ, ਕਿਉਂਕਿ ਮੇਰਾ ਬੱਚਾ ਇਸ ਚੀਜ਼ਾਂ ਤੋਂ ਬਾਹਰ ਹੈ ਜੀ, ਪੜ੍ਹਾਈ ਕਰਦਾ ਹੈ। ਮੈਂ ਕਹਿੰਦੀ ਹਾਂ ਮੇਰੇ ਬੱਚੇ ਨੂੰ ਚੰਗੀ ਐਜੂਕੇਸ਼ਨ ਮਿਲੇ, ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਕੁਝ ਚੱਲਦਾ ਹੈ, ਬੱਚਾ ਦੇਖ ਕੇ ਮੱਲੋ ਮੱਲੀ ਵਿਗੜਦਾ ਹੈ।
ਤਾਂ ਬਿਲਕੁਲ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ, ਕੋਈ ਲੱਡੂ ਵੰਡ ਰਿਹਾ ਪੁਲਿਸ ਦੀ ਕਾਰਵਾਈ ਤੋਂ ਇੰਨੇ ਖੁਸ਼ ਹੋ ਕੇ। ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਇਹ ਪਹਿਲੀ ਵਾਰ ਹੋਇਆ। ਇਸ ਮੌਕੇ ਜਿਹੜੇ ਵੱਡੇ ਉੱਚ ਅਧਿਕਾਰੀ ਹੈ ਜਿਹੜੇ ਪੁਲਿਸ ਦੇ ਮੌਕੇ ਤੇ
ਮੈਂ ਤਾਂ ਪੂਰੀ ਖੁਸ਼ ਹਾਂ ਜੀ, ਜਿਹੜਾ ਇਹਨਾਂ ਦੇ
ਐਸਪੀ ਮੈਡਮ ਅਮਨੀਤ ਕੌਂਡਲ ਦੇ ਨਾਲ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ।
ਇਕੱਲੀ ਖੁਸ਼ੀ ਮਨਾ ਰਹੀ ਹਾਂਜੀ।
ਮੌਕੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਇਸ ਤੋਂ ਪਹਿਲਾਂ ਲੱਡੂ ਵੰਡੇ ਗਏ ਆ, ਲੱਡੂ ਵੰਡ ਕੇ ਤਾਂ ਖੁਦ ਕੀਤਾ ਜਾ ਰਿਹਾ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋ ਰਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਨਾਮ ਮੇਰਾ ਨਾਮ ਰੇਖਾ ਰਾਣੀ ਹੈ ਜੀ।
ਕੀ ਹੈ ਜੀ?
ਹਾਂਜੀ।
ਲਓ ਸਰ, ਤੁਸੀਂ ਵੀ ਖਾ ਰਹੇ ਹੋ, ਤੁਹਾਨੂੰ ਖੁਸ਼ੀ ਨਹੀਂ ਹੈ ਜੀ ਸਾਡੇ?
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇਸ ਏਰੀਏ 'ਚ?
ਅਸੀਂ 20 ਸਾਲ ਤੋਂ ਰਹਿ ਰਹੇ ਹਾਂ ਜੀ।
ਕਿੰਨਾ ਕੁ ਨਸ਼ਾ ਵਿਕਦਾ ਸੀ?
ਇੱਥੇ ਨਸ਼ਾ ਬਹੁਤ ਵਿਕਦਾ ਜੀ, ਅਸੀਂ ਨਾਮ ਨਹੀਂ ਲੈਣਾ, ਪਲੀਜ਼ ਬੇਨਤੀ ਹੈ। ਮੇਰਾ ਇੱਕੋ ਹੀ ਬੇਟਾ ਜੀ, ਸਾਨੂੰ ਸਾਡੀ ਜਾਨ ਨੂੰ ਖਤਰਾ ਹੋ ਸਕਦਾ।
ਕਿੰਨਾ ਕੁ ਡਰ ਲੱਗਦਾ ਸੀ ਵੀ ਬੇਟਾ ਤੁਹਾਡਾ ਨਾ ਲੱਗ ਜਾਵੇ ਨਸ਼ੇ ਤੇ?
ਬਹੁਤ ਡਰ ਲੱਗਦਾ ਸੀ ਜੀ, ਅਸੀਂ ਅੰਦਰ ਕੈਦ ਕਰਕੇ ਰੱਖਦੇ ਸੀ ਬੱਚਿਆਂ ਨੂੰ, ਪਰ ਜਾਈਏ ਤਾਂ ਜਾਈਏ ਕਿੱਥੇ?
ਪਹਿਲਾਂ ਪੁਲਿਸ ਆਂਦੀ ਸੀਗੀ?
ਬਹੁਤ ਆਂਦੀ ਸੀ ਜੀ ਪੁਲਿਸ ਆਂਦੀ ਸੀ, ਪੁਲਿਸ ਵੇਖ ਕੇ ਭੱਜ ਜਾਂਦੀ ਸੀ। ਪੁਲਿਸ ਨੇ ਪੂਰੀ ਆਪਣੀ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ ਜੀ।
ਅੱਜ ਮੁਖੀ ਆਏ ਨੇਗੇ, ਐਸਐਸਪੀ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਮੁਖੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸੁਧਾਰ ਬਹੁਤ ਪਊਗੀ ਜੀ। ਜਿਹੜੇ ਸਾਡੇ ਮੀਡੀਆ ਹੈਗੀ ਹੈ, ਜਿਹੜੇ ਸਾਡੇ ਵੱਡੇ ਅਫਸਰ ਆਏ ਆ, ਹੁਣ ਐਕਸ਼ਨ ਪੂਰਾ ਹੈ ਜੀ, ਪੂਰਾ ਇਸ ਜਗ੍ਹਾ ਤੇ ਉੱਤੇ ਠੱਲ ਪਊਗੀ।
ਸੀਐਮ ਮਾਨ ਨੇ ਫੈਸਲਾ ਲਿਆ ਸੀ ਵੀ ਇਹ ਲੋਕਾਂ ਦੇ ਉੱਪਰ ਕਾਰਵਾਈ ਕਰਨੀ ਹੈ, ਤਾਂ ਭਗਵੰਤ ਮਾਨ ਸਾਹਿਬ ਦੇ ਫੈਸਲੇ ਨੂੰ ਚੰਗਾ
ਅਸੀਂ ਪੂਰੇ ਖੁਸ਼ ਹਾਂ ਜੀ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਦਿਲ ਤੋਂ ਜੀ, ਬਹੁਤ ਧੰਨਵਾਦ ਕਰਦੀ ਹਾਂ ਸਰਕਾਰ ਦਾ। ਹਾਂਜੀ।
ਕਿਸ ਤਰ੍ਹਾਂ ਦਾ ਸਵਾਗਤ ਕੀਤਾ ਅੱਜ ਤੁਸੀਂ?
ਮੈਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਜੀ, ਕਿਉਂਕਿ ਮੇਰਾ ਬੱਚਾ ਇਸ ਚੀਜ਼ਾਂ ਤੋਂ ਬਾਹਰ ਹੈ ਜੀ, ਪੜ੍ਹਾਈ ਕਰਦਾ ਹੈ। ਮੈਂ ਕਹਿੰਦੀ ਹਾਂ ਮੇਰੇ ਬੱਚੇ ਨੂੰ ਚੰਗੀ ਐਜੂਕੇਸ਼ਨ ਮਿਲੇ, ਕਿਉਂਕਿ ਇਸ ਏਰੀਆ ਦੇ ਵਿੱਚ ਬਹੁਤ ਕੁਝ ਚੱਲਦਾ ਹੈ, ਬੱਚਾ ਦੇਖ ਕੇ ਮੱਲੋ ਮੱਲੀ ਵਿਗੜਦਾ ਹੈ।
ਤੁਸੀਂ ਫੁੱਲ ਦੇ ਲੱਡੂ ਲੈ ਕੇ ਆਏ ਆ?
ਹਾਂਜੀ, ਐਸੇ ਖੁਸ਼ੀ ਲੈ ਕੇ ਆਏ।